ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਲਾਟੀ ਡੇਅਰੀ ਫਾਰਮ ਤੇ ਪੁੱਜੇ ਹਾਂ ਦੋਸਤੋ। ਵੀਰ ਮਨਦੀਪ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਸੋ ਪਸ਼ੂ ਵਪਾਰ ਦਾ ਕਿੱਤਾ ਵੀਰ ਮਨਦੀਪ ਤੇ ਵੀਰ ਗੁਰਪ੍ਰੀਤ ਹੁਣਾਂ ਦਾ, ਤੇ ਪਸ਼ੂ ਜੇ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ, ਇਸ ਫਾਰਮ ਤੇ ਆਉਂਦੇ ਰਹਿੰਦੇ ਆ। ਅੱਜ ਜਿਹੜੇ ਆਪਾਂ ਤੁਹਾਨੂੰ ਐਨੀਮਲ ਦਿਖਾਉਣੇ ਆ, ਟੋਟਲ ਤੁਸੀਂ ਇੱਧਰ ਐਨੀਮਲ ਦੇਖੋਗੇ ਤੇ ਚਾਰ ਪਸ਼ੂ ਵਿਕਾਊ ਆ ਵੀਰ ਮਨਦੀਪ ਸਿੰਘ ਹੁਣਾਂ ਦੇ ਕੋਲ। ਇੱਕ ਮੱਝ ਦਿਖਾਵਾਂਗੇ ਤੁਹਾਨੂੰ, ਬਹੁਤ ਵਧੀਆ ਚੰਗੇ ਦੁੱਧ ਤੇ ਚੱਲਣ ਡਈ ਆ, ਤਕਰੀਬਨ ਕੋਈ ਪੰਜੀਆਂ ਦਿਨਾਂ ਦੀ, ਕੋਈ ਮਹੀਨੇ ਖੰਡ ਸਮਾਂ ਹੋ ਗਿਆ ਸੂਈ ਨੂੰ। ਇੱਧਰ ਜਿਹੜੀਆਂ ਤੁਸੀਂ ਵਹਿੜਾਂ ਦੇਖੋਗੇ ਐਚ ਐਫ ਦੇ ਵਿੱਚ, ਐਚ ਐਫ ਦੇ ਕ੍ਰਾਸ, ਇੱਕ ਜਰਸੀ ਬਰੀਡ ਦੇ ਵਿੱਚ ਤੁਹਾਨੂੰ ਵੱਛੀ ਦਿਖਾਵਾਂਗੇ। ਰੇਟ ਪੜਤਾ ਬਿਲਕੁਲ ਜਾਇਜ਼ ਤੇ ਜੈਨੂਅਨ ਹੋਊਗਾ। ਸੋ ਬਾਕੀ ਜਿਹੜਾ ਵੀ ਐਨੀਮਲ ਜਿਹੜੇ ਵੀ ਆਪਣੇ ਫਾਰਮਰ ਭਰਾ ਨੂੰ ਜਚੂਗਾ, ਠੀਕ ਹੈ ਜੀ, ਪਸੰਦ ਆਊਗਾ, ਇੱਥੇ ਆਣ ਕੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਤੁਸੀਂ ਕਰ ਲਿਓ, ਠੀਕ ਹੈ ਜੀ। ਤੇ ਪੱਟੀ ਮੋੜ ਤੋਂ ਤਕਰੀਬਨ ਪੰਜ ਚਾਰ ਕਿਲੋਮੀਟਰ ਦੀ ਦੂਰੀ, ਹਰੀਕੇ ਪੱਤਣ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਆ। ਘਰਿਆਲਾ ਪਿੰਡ, ਸ਼ਹੀਦ, ਦੁੱਬਲੀ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਆਓ ਕਰਦੇ ਆ ਗੱਲਬਾਤ ਵੀਰ ਮਨਦੀਪ ਦੇ ਨਾਲ। ਸਭ ਤੋਂ ਪਹਿਲਾਂ ਵੀਰ ਮਨਦੀਪ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ।
ਮਹਾਰਾਜ ਠੀਕ ਠਾਕ?
ਚੜ੍ਹਦੀ ਕਲਾ।
ਕਾਇਮ ਸੇ ਤਾਂ?
ਆ ਚੜ੍ਹਦੀ ਕਲਾ ਮੇਰੇ ਗੁਰੂ ਦੀ।
ਚਲੋ ਸ਼ੁਕਰ ਹੈ ਮਾਲਕ ਦਾ। ਅੱਛਾ ਵੀਰ ਮਨਦੀਪ, ਇੱਕ ਸ਼ਾਰਟ ਦੇ ਵਿੱਚ ਆਪਾਂ ਜਿੱਦਾਂ ਦੱਸੀ ਗੱਲਬਾਤ ਆ ਵੀ ਚਾਰ ਪਸ਼ੂ, ਇੱਕ ਮੱਝ, ਤਿੰਨ ਵਹਿੜਾਂ ਆਪਣੇ ਕੋਲ।
ਹਾਂਜੀ।
ਵਹਿੜਾਂ ਤਕਰੀਬਨ ਸਾਰੀਆਂ ਸੂਈਆਂ ਸਵਾਈਆਂ ਕਿ ਗੱਭਣ?
ਸੂਈਆਂ ਸਵਾਈਆਂ ਜੀ।
ਇੱਕ ਅੱਧਾ ਗੱਭਣ ਨਾਗਾ ਕਿ ਸਾਰੇ ਸੂਏ ਪਸ਼ੂ?
ਨਹੀਂ, ਸਾਰੇ ਸੂਏ, ਇੱਕ ਇੱਕ ਗੱਭਣ ਆ ਵੱਡੀ।
ਸਾਰੇ ਸੂਏ। ਇੱਕ ਗੱਭਣ ਵੱਛੀ ਆ, ਉਹ ਤਿਆਰੀ 'ਚ ਹੀ ਆ।
ਹਾਂ,
ਦੂਜਾ ਕਿ ਸੂਆ ਹੋਊਗੀ ਉਹ?
ਆ ਦੂਜਾ ਸੂਆ ਬਿਲਕੁਲ ਤਿਆਰੀ ਚ ਆ।
ਠੀਕ ਆ ਜੀ।
ਹਾਂ
ਇੱਕ ਜਰਸੀ ਦਾ ਬਿਲਕੁਲ ਛੋਟਾ ਜਿਹਾ ਪੀਸ ਲੈ ਜਾਂਦਾ ਹੈ, ਜਿਹੜੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ।
ਹਾਂਜੀ। ਥੋੜੇ ਮੈਂ ਕਿਹਾ ਵੀ ਇਹ ਚੱਲਣ ਦਿਆ ਥੋੜਾ ਜਿਹਾ ਮੰਦਾ ਠੰਡਾ ਜਿਹਾ, ਤੇ ਚਲੋ ਜਿਹਨੇ ਦੁੱਧ ਦੁੱਧ ਪੀਣਾ ਕੋਈ, ਹਾਂ ਉਸ ਹਿਸਾਬ ਨਾਲ ਮੈਂ ਚਲੋ ਆ
ਤਾਂ ਆ ਨਹੀਂ ਚਾਹੀਦਾ ਵਿੱਚ। ਚਲੋ ਬਾਕੀ ਹਰੇਕ ਬੰਦਾ ਲੱਖ ਲਾਉਣ ਵਾਲਾ ਵੀ ਨਹੀਂ ਹੁੰਦਾ, ਕਿਸੇ ਨੇ ਕੋਈ ਵੀਹ ਤੀਹ ਚਾਲੀ ਹਜ਼ਾਰ ਨਾਲ ਵੀ ਕੰਮ ਸਾਰਨਾ।
ਸਾਰਨਾ।
ਤੇ ਆਜੋ ਫਿਰ ਕਰ ਲਈਏ ਸ਼ੁਰੂਆਤ। ਮਨਦੀਪ, ਸਭ ਤੋਂ ਪਹਿਲਾਂ ਤਾਂ ਇਹ ਦੱਸ ਦਈਏ ਵੀ ਮੱਝ ਦਾ ਸੂਆ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ ਆਪਣੇ ਕੋਲ?
ਮੱਝ ਰਾਜਵੀਰ ਭਾਵੇਂ ਕੋਈ ਦੂਜੇ ਸੂਏ ਮੰਨ ਲਏ ਤੇ ਭਾਵੇਂ ਤੀਜੇ ਮੰਨ ਲਏ, ਇਹ ਅਗਲੇ ਨੇ ਆਪਦੀ ਸਮਝ ਲਾਉਣੀ।
ਹਾਂਜੀ, ਆ ਬਿਲਕੁਲ
ਤੇ ਆਹ ਮਗਰ ਫਾਲਿਆ ਮਹੀਨੇ ਦੀ ਸੂਈ ਏ।
ਮਹੀਨੇ ਕੁ ਦਾ।
ਹਾਂਜੀ ਹਾਂਜੀ।
ਠੀਕ ਆ ਜੀ, ਮਹੀਨੇ ਕੁ ਦਾ ਦੋਸਤੋ ਸੂਆ। ਮੇਰਾ ਵੀਰ ਚਾਹੇ ਕੋਈ ਦੂਜਾ ਮੰਨ ਲੇ, ਤੀਜਾ ਮੰਨ ਲੇ, ਮਗਰ ਕੱਟੀ ਕਿ ਕਟਾ?
ਕੱਟਾ ਏ।
ਕੱਟਾ ਮਗਰ, ਮੇਲ ਕਾਫ ਆ।
ਹਾਂ,
ਤੇ ਇਸ ਵਕਤ ਵੀਰ ਮਨਦੀਪ, ਚਲੋ ਮਹੀਨੇ ਕੁ ਤੇ ਕਈ ਵਾਰ ਆਪਾਂ ਸਾਰੇ ਵੀਰਾਂ ਨੂੰ ਪਤਾ ਹੈ ਵੀ ਪਸ਼ੂ ਪੂਰੇ ਪੀਕ ਤੇ ਆ ਜਾਂਦਾ, ਤੇ ਕਿੰਨੇ ਕੁ ਦੁੱਧ ਤੇ ਚੜੀ ਆ?
ਆ ਜਾਂਦਾ ਆ ਜਾਂਦਾ। ਇਹ ਹੁਣ ਆਪਾਂ ਜਿਹੜਾ ਚੋਣਾ ਤੇਰਾਂ ਲੀਟਰ ਦੁੱਧ ਹੈਗਾ ਆ, ਜੇ ਕੋਈ ਵਧਿਆ ਹੋਵੇ ਆਪਾਂ ਉਹ ਨਹੀਂ, ਆਪਾਂ ਜਿਹੜੀ ਗੱਲ ਪੱਕੀ ਕਰਾਂਗੇ, ਹਾਂ ਕੱਚੀ ਨਹੀਂ ਕਰਾਂਗੇ।
ਤੇਰਾਂ ਲੀਟਰ। ਠੀਕ ਆ ਜੀ। ਵੀ ਗੱਲ ਇਉਂ ਆ ਵੀ ਜਿਹੜੀ ਬਿਲਕੁਲ ਐ ਆਪਾਂ ਠੰਡਾ ਕਰਕੇ ਤਲਾ ਦੇਣਾ ਆਪਾਂ, ਹਨਾ।
ਆਹ ਤਲਾਉਣਾ ਜਿਹੜਾ।
ਠੀਕ ਆ ਜੀ।
ਹਾਂ
ਲਓ ਦੋਸਤੋ, ਇੱਕ ਵਾਰੀ ਪੂਰਾ ਤੁਸੀਂ ਬਾਡੀ ਸਟਰਕਚਰ ਕਰੋ ਚੈੱਕ। ਕੱਦ ਕਾਠ ਦੀ ਵੱਡੀ ਆ, ਚੌੜਾ ਪੁੱਠਾ, ਠੀਕ ਆ ਜੀ। ਉੱਪਰੋਂ ਬਿਲਕੁਲ ਸਿੰਗਲ ਹੱਡੀ ਦੀ ਆ, ਠੀਕ ਆ ਜੀ। ਤੇ ਉਚਾਈ ਦੇ ਵਿੱਚ ਜਿਹੜੀ ਸਿੰਗਲ ਹੱਡੀ ਆ, ਜਿਹੜੀ ਆਪਾਂ ਨਾਰਮਲੀ ਸਾਰੇ ਭਰਾਵਾਂ ਨੂੰ ਪਤਾ ਵੀ ਕਈ ਵਾਰ ਪਸ਼ੂ ਚੰਗੇ ਦੀ, ਠੀਕ ਹੈ, ਦੁਧਾਰੂ ਪਸ਼ੂ ਦੀ ਨਿਸ਼ਾਨੀ ਆ ਵੀ ਜਦੋਂ ਪੁੱਠੇ ਦੇ ਬਿਲਕੁਲ ਸੈਂਟਰ ਵਾਲੀ ਰੀੜ੍ਹ ਦੀ ਹੱਡੀ ਉੱਚੀ ਆਪਾਂ ਦੇਖਦੇ ਹਾਂ, ਠੀਕ ਹੈ ਜੀ। ਦੁੱਧ ਵਾਦ ਵਾਲੀ ਜਿਹੜੀ ਇਹ ਦੋਸਤੋ ਮੱਝ ਆ, ਸੋ ਤੇਰਾਂ ਲੀਟਰ ਦੁੱਧ ਇਹਦੇ ਥੱਲੇ ਹੁਣ ਹਾਜ਼ਰ, ਮਹੀਨੇ ਕੁ ਦੀ ਇਹ ਜਿਹੜੀ ਸੂਈ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ। ਤੇ ਚੋਣ ਜਾਣ ਦੀ ਵੀਰ ਫਿਰ ਉਹੀ ਬੰਬੇ ਪਾਸ ਹੀ ਕੰਮ,
ਮੈਂ ਨਾ ਇੱਕ ਨੰਬਰ, ਨਾ ਕੋਈ ਛੱਟਾ ਹੀ ਆ ਤੇ ਨਾ ਭੂਰ ਆ, ਮੈਂ ਪੂਰੀ
ਐਨ ਪੂਰੀ ਭਰਾ ਭਰੂ ਦੀ ਪੋਲੀ ਆ।
ਠੀਕ ਆ ਜੀ।
ਹਾਂ।
ਲਓ ਵੀ ਭਰਾਵੋ, ਠੀਕ ਆ ਜੀ, ਬਹੁਤ ਸੋਹਣਾ ਕੱਦ ਕਾਠ ਆ, ਆਹ ਫੇਸ ਕੁਆਲਿਟੀ ਆ ਮੈਂਹ ਦੀ, ਠੀਕ ਆ ਜੀ। ਗਲਾਈ ਦੇ ਵਿੱਚ ਸਿੰਗ ਤੇ ਸ਼ਾਹੀ ਸ਼ੂਈ ਕਰੋ ਚੈੱਕ। ਜੇਕਰ ਆਪਾਂ ਦੋਸਤੋ ਤੁਹਾਨੂੰ ਨੋਟ ਕਰਾਈਏ ਤੇ ਮੈਨੂੰ ਲੱਗਦਾ ਵੀ ਓਵਰਆਲ ਸਾਰੀ ਬਲੈਕ ਆ, ਕੁਝ ਕੁ ਜਿਹੜੇ ਮਗਰ ਕੋਈ ਦੋ ਚਾਰ ਵਾਲ ਬਿਲਕੁਲ ਐਨ ਆਪਾਂ ਕਹੀਏ ਵੀ ਸਿਖਰ ਤੇ ਕੋਈ ਟੌਪ ਤੇ ਕਹੀਏ ਵੀ ਬਿਲਕੁਲ ਕੋਈ ਦੋ ਚਾਰ ਵਾਲ ਵਾਈਟ ਹੋਣਗੇ, ਬਾਕੀ ਓਵਰਆਲ ਸਾਰੀ ਬਲੈਕ ਆ ਮੱਝ। ਚੌੜਾ ਚਗਾਠਾ, ਚੌੜਾ ਪਿੱਠ ਪੁੜਾ, ਮਗਰ ਕੱਟਾ ਮੇਲ ਕਾਫ। ਸੋ ਤੇਰਾਂ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਜਿਹੜਾ ਹਾਜ਼ਰ ਆ। ਨਾਲ ਦੀ ਨਾਲ ਹੀ ਖੋਲ ਕੇ ਆਪਾਂ ਤੋੜ ਕੇ ਦਿਖਾਈਏ ਵੀਰ ਇੱਕ ਵਾਰੀ।
ਲਓ ਜੀ।
ਠੀਕ ਹੈ। ਤੇ ਨਾਰਮਲੀ ਆਪਾਂ ਦੋਸਤੋ ਕੀ ਵੇਖਦੇ ਆ, ਕਈ ਵਾਰ ਬਹੁਤੇ ਮਹਿੰਗੇ ਪਸ਼ੂ ਆਪਾਂ ਲੈ ਲੈਂਦੇ ਆ, ਠੀਕ ਆ ਜੀ, ਤੇ ਜੋੜਾ ਥਣ ਰੱਖਦੇ ਆ। ਬਾਕੀ ਆ ਤੁਸੀਂ ਵੇਖੋ ਵਿਰਲਵੰਡ ਆਪਸੀ ਥਣਾਂ ਦੀ ਬਹੁਤ ਵਧੀਆ ਵਾ। ਤਕਰੀਬਨ ਜੇ ਆਪਾਂ ਤੁਹਾਨੂੰ ਨੋਟ ਕਰਾਈਏ ਤੇ ਫਾੜੀ ਵਾਲਾ ਹਵਾਨਾ ਚੱਡਾ ਇੱਕ ਸਾਰ ਲੇਵਾ ਬੈਕ ਸਾਈਡ ਤੋਂ, ਤੇ ਵਿਰਲਵੰਡ ਬਹੁਤ ਵਧੀਆ, ਕੋਈ ਪੰਜ ਪੰਜ ਸੱਤ ਸੱਤ ਇੰਚ ਤੇ ਜਿਹੜਾ ਥਣ ਲੱਗਾ, ਠੀਕ ਆ ਜੀ। ਸੋ ਚੌਂ ਨੁਕਰਾਂ ਤੇ ਜਿਵੇਂ ਪੀੜ੍ਹੀ ਦੇ ਪਾਵੇ ਵਾਂਗੂ ਲੱਗਾ ਥਣ, ਤੇ ਕੋਈ ਕਿਸੇ ਰਕਮ ਦਾ ਭੂਰ ਨਹੀਂ, ਕੋਈ ਛੱਟਾ ਨਹੀਂਗਾ। ਉਹ ਤੁਸੀਂ ਇੱਥੇ ਆਣ ਕੇ ਆਪਣੀ ਚੁਆਈ ਕਰਕੇ ਪਾਸ ਕਰ ਹੀ ਲੈਣਾ ਕੰਮ। ਤੇ ਤੇਰਾਂ ਕਿੱਲੋ ਦੀ ਮਾਲਕਾਂ ਨਾਲ ਤੇਰਾਂ ਕਿੱਲੋ ਇਸ ਵਕਤ ਦੁੱਧ ਤੇ ਜਿਹੜੀ ਚੜੀ ਆ, ਠੀਕ ਆ ਜੀ, ਕੋਈ ਮਹੀਨੇ ਖੰਡ ਦੀ ਸੂਈ। ਬਹੁਤ ਸੋਹਣੀ ਹਾਈਟ ਕੱਦ ਆਹ ਦੇਖੋ। ਠੀਕ ਆ ਜੀ, ਲਓ ਵੀਰ ਮੋੜ ਦੋ। ਲਓ ਜੀ, ਸੋ ਮੱਝ ਚੰਗੀ ਆ ਦੋਸਤੋ, ਬਾਕੀ ਬਖਾਲੇ ਬਖੂਲੇ ਦੀ ਦਿੱਖ ਚੰਗੀ ਆ, ਕੱਦ ਬਹੁਤ ਸੋਹਣਾ, ਠੀਕ ਆ ਜੀ। ਜਿਹੜੀ ਮੇਨ ਗੱਲ ਨੋਟ ਕਰਨ ਵਾਲੀ ਆ, ਬਾਕੀ ਰੇਟ ਪੜਤੇ ਦੀ ਰਹੀ ਗੱਲ, ਉਹ ਆਪਾਂ ਵੀਰ ਮਨਦੀਪ ਤੋਂ ਵੀ ਪੁੱਛ ਲਾਂਗੇ, ਠੀਕ ਆ ਜੀ। ਇੱਕ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਤੇ ਚੱਲਣ ਵਾਲੇ ਪਸ਼ੂ ਦੀ ਕੀ ਡਿਮਾਂਡ ਹੋਣੀ ਚਾਹੀਦੀ ਹੈ ਜਾਂ ਕਿੰਨੇ ਕੁ ਦਾ ਪਸ਼ੂ ਮਿਲਣਾ ਚਾਹੀਦਾ, ਉਹ ਸਾਰੇ ਭਰਾਵਾਂ ਨੇ ਆਪਣਾ ਜਿਹੜਾ ਤੋਰਾ ਫੇਰਾ ਕਰਕੇ ਸੋ ਟਰਾਈ ਮਾਰ ਕੇ, ਠੀਕ ਆ ਜੀ। ਹਰੇਕ ਵੀਰ ਨੂੰ ਰੇਟ ਦਾ ਵੀ ਪਤਾ ਹੁੰਦਾ ਵੀ ਕਿੰਨੇ ਕੁ ਵਾਲਾ ਪਸ਼ੂ ਆ। ਤੇ ਮਨਦੀਪ ਕੀ ਮੁੱਲ ਵੀਰੇ ਕਰਦਾ ਇਹਦਾ?
ਵੀਰ ਜੀ, ਗੱਲ ਇਹ ਆ ਵੀ ਭਾਵੇਂ ਕੋਈ ਵੀਹ ਤੇ ਭਾਵੇਂ ਪੰਦਰਾਂ, ਨਹੀਂ ਇਹ ਗੱਲ ਨਹੀਂ ਕਰਨੀ, ਇੱਕ ਦਸ ਦੀ ਆਪਾਂ ਦੇ ਦੇਣੀ ਵਾ।
ਆ ਇੱਕ ਦਸ ਦੀ ਵੀ ਐਨ ਬਿਲਕੁਲ ਐਂਡ ਤੋਂ ਐਂਡ ਜਿਹੜੀ ਗੱਲ ਆ।
ਹਾਂ, ਐਂਡ ਤੋਂ ਐਂਡ।
ਠੀਕ ਆ ਜੀ।
ਹਾਂਜੀ,
ਬਾਕੀ ਚਲੋ ਕੋਈ ਭੈਣ ਭਰਾ ਆ ਜਾਂਦਾ ਉਹਦਾ ਮਾਣ ਤਾਨ ਜ਼ਰੂਰ ਮੌਕੇ ਤੇ ਜੋ ਵੀ ਆ।
ਨਹੀਂ ਉਹ ਤਾਂ ਕਰਨਾ ਤੇ। ਹਾਂਜੀ ਬਿਲਕੁਲ ਕਰਾਂਗੇ।
ਲਓ ਵੀ ਦੋਸਤੋ, ਜੋ ਵੀ ਮੌਕੇ ਤੇ ਮਾਨਤਾਨ ਬਣਦਾ ਹੈ ਉਹ ਹੋ ਜਾਊਗਾ ਕਿਸੇ ਭਰਾ ਦਾ। ਇੱਕ ਲੱਖ ਦਸ ਹਜ਼ਾਰ ਇਹ ਵੀਰਾਂ ਦਾ ਵੀ ਲਾਸਟ ਆਪਾਂ ਦਵਾਂਗੇ, ਜਿੱਥੇ ਇੱਕ ਕਿਸੇ ਭਰਾ ਨੂੰ ਦੇ ਦੇਣੀ ਆ। ਤੇ ਬਾਕੀ ਮੇਰਾ ਵੀਰ ਜਿੱਦਾਂ ਮਰਜ਼ੀ ਇੱਥੇ ਆਣ ਕੇ ਆਪਣੀ ਟਰਾਈ ਮਾਰੋ, ਚੋ ਕੇ ਤਸੱਲੀ ਕਰੋ। ਤੇਰਾਂ ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹੁਣ ਹਾਜ਼ਰ ਆ, ਠੀਕ ਆ ਜੀ। ਸੋ ਆਹ ਇੱਕ ਵਾਰੀ ਫੇਰ ਤੋਂ ਤੁਸੀਂ ਦੇਖ ਲਓ, ਠੀਕ ਆ। ਇੱਧਰ ਵੀ ਮਨਦੀਪ ਆਪਣੇ ਕੋਲ ਇੱਧਰ ਵਹਿੜਾਂ ਆ ਜਾਂਦੀਆਂ ਨੇ, ਤੇ ਇੱਧਰੋਂ ਹੀ ਆਪਾਂ ਸ਼ੁਰੂਆਤ ਕਰਦੇ ਹਾਂ, ਇੱਧਰੋਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ
ਸੈਕਿੰਡ ਨੰਬਰ ਤੇ ਜਿਹੜੀ ਆਪਾਂ ਇਹ ਜਰਸੀ ਬਰੀਡ ਦੇ ਵਿੱਚ ਵੱਛੀ ਦੇਖ ਰਹੇ ਹਾਂ, ਇਹਦਾ ਸੂਆ ਕਿਵੇਂ ਆ?
ਹਾਂਜੀ। ਇਹ ਸੂਆ ਤਾਂ ਦੂਜਾ ਸੂਈ ਆ।
ਦੂਜਾ ਸੂਆ।
ਹਾਂਜੀ,
ਅੱਜ ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸਮਾਂ ਕੋਈ ਹੋ ਗਿਆ ਨਾ ਵੀਹ ਪੱਚੀ ਦਿਨ।
ਵੀਹਾਂ ਪੱਚੀਆਂ ਕੁ ਦਿਨਾਂ ਦੇ।
ਹਾਂਜੀ ਹਾਂਜੀ।
ਮਗਰ ਇਹਦੇ ਬੱਚਾ?
ਉਹ ਬੱਚਾ ਉਧਰ ਭੱਜਾ।
ਵੱਛਾ ਮਗਰ ਵੱਛਾ।
ਹਾਂਜੀ,
ਇਹ ਕਿ ਦੁੱਧ ਕਿੰਨਾ ਕੁ ਹੁਣ ਇਹਦੇ ਥੱਲੇ ਹੈਗਾ?
ਦੁੱਧ ਹੋਊਗਾ ਕੋਈ ਦਸ।
ਦਸ ਕੁ ਕਿਲੋ।
ਹਾਂ,
ਚਵਾਈ ਚਬੂਈ ਦੀ ਬਿਲਕੁਲ ਐ ਚੰਗੀ ਪਾਸ।
ਐ ਓਕੇ ਓਕੇ ਪਾਸ।
ਠੀਕ ਆ ਜੀ।
ਹਾਂ,
ਲਓ ਦੋਸਤੋ, ਪੰਜੀਆਂ ਕੁ ਦਿਨਾਂ ਦਾ ਸਮਾਂ, ਦੂਜਾ ਸੂਆ, ਛੋਟੀ ਬੂਥੀ, ਛੋਟਾ ਕੰਨ, ਬੋਦੀ ਵਾਲੀ ਬੱਚੀ ਆ। ਬਾਕੀ ਆਹ ਤੁਹਾਨੂੰ ਫੇਸ ਕੁਆਲਿਟੀ ਵਿਖਾ ਦਿੰਦੇ ਆ। ਨਸਲ ਵਸਲ ਜਿਹੜੀ ਆ ਤੁਸੀਂ ਜੱਜਮੈਂਟ ਕਰ ਲਿਓ। ਜਰਸੀ ਬਰੀਡ ਦੇ ਵਿੱਚ ਬੱਚੀ ਆ ਤੇ ਥਣ ਕੋਈ ਛੋਟਾ ਨਹੀਂਗਾ, ਬਿਲਕੁਲ ਹੱਥੀ ਮੁੱਠੀ ਵਾਲਾ ਥਣ ਆ ਤੇ ਚੋਣ ਚੋਣ ਚੰਗੀ ਵੀਰ ਦੱਸ ਰਿਹਾ, ਠੀਕ ਆ ਜੀ। ਪਸ਼ੂ ਵੈਸੇ ਆਲਮੋਸਟ ਸਾਰੇ ਸੂਏ ਸੁਆਏ ਆ। ਆਹ ਥਣ ਮੁੱਠੀਦਾਰ ਥਣ ਆ, ਠੀਕ ਆ। ਤੇ ਵੱਛਾ ਮਗਰ ਦੇ ਮੇਲ ਕਾਫ ਆ। ਲੈ ਵੀਰ ਮਨਦੀਪ, ਤੋਰ ਕੇ ਦਿਖਾ ਦਈਏ। ਤੇ ਦਸ ਕਿਲੋ ਦੋਸਤੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ ਅੱਜ ਪੰਜੀਆਂ ਕੁ ਦਿਨਾਂ ਦੀ ਸੂਈ ਦੇ ਥੱਲੇ। ਤੇ ਨਾਰਮਲੀ ਜਿੰਨਾ ਕੁ ਰੇਟ, ਜਿੰਨਾ ਕੁ ਪੜਤਾ ਦੋਸਤੋ ਰਹਿਣ ਵਾਲਾ, ਤਾਂ ਤਕਰੀਬਨ ਆਪਾਂ ਜੇ ਇਹ ਨਹੀਂ ਕਹਿਣਾ ਵੀ ਇਹ ਪੰਦਰਾਂ ਦੇ ਦੂ, ਸਤਾਰਾਂ ਦੇ ਦੂ, ਵੀ ਦਸ ਤੋਂ ਲੈ ਕੇ ਗਿਆਰਾਂ ਬਾਰਾਂ ਲੀਟਰ ਦੀ ਚਵਾਈ ਹੈ ਨਾ, ਤੇ ਪੜਤਾ ਬੜਾ ਮਿੱਠਾ, ਠੀਕ ਆ ਜੀ। ਸ਼ਹਿਦ ਨਾਲੋਂ ਮਿੱਠਾ ਮੁੱਲ ਵੀਰਾਂ ਦਾ ਵੀ ਕਰ ਦੇਣਾ ਵੀ ਕੋਈ ਭਰਾ ਜਿਹੜਾ ਪਹਿਲੀਆਂ ਦੇ ਵਿੱਚ ਸੌਦਾ ਕਰ ਲੇ, ਠੀਕ ਆ ਜੀ। ਸੋ ਵੱਛੀ ਤੁਹਾਨੂੰ ਆਪਾਂ ਪੂਰੀ ਤੋਰ ਕੇ ਦਿਖਾ ਦਿੰਦੇ ਆ। ਆਹ ਕਰੋ ਜੀ ਚੈੱਕ। ਲਓ ਜੀ, ਠੀਕ ਆ ਜੀ। ਬਿਲਕੁਲ ਰੰਗ ਦੀ ਗੱਲ ਕਰੀਏ ਤੇ ਬਦਾਮੀ ਰੰਗ ਆ ਤੇ ਲੰਬਾ ਥਣ, ਸਪੇਸ ਵੰਡ ਬਹੁਤ ਸੋਹਣੀ ਆ ਆਪਸੀ ਥਣਾਂ ਦੀ। ਤੇ ਭਾਂਡਾ ਭੁੰਡਾ ਤੁਸੀਂ ਆ ਵੇਖ ਕੇ ਜੱਜਮੈਂਟ ਕਰ ਲਓ ਵੀ ਦਸ ਨੌ ਦਸ ਦਸ ਕੁ ਕਿਲੋ ਜਿਹੜਾ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਆਹ ਦੇਖੋ ਜੀ, ਠੀਕ ਆ ਜੀ। ਸੋ ਬਾਕੀ ਬੂਥੀ ਬਾਥੀ ਦੀ ਚੰਗੀ ਆ ਤੇ ਹਾਈਟ ਜਿੱਦਾਂ ਕਿ ਨਾਰਮਲ ਆਪਾਂ ਵੱਛੀਆਂ ਦੇਖਦੇ ਹਾਂ ਦੋਸਤੋ ਜਰਸੀ ਬਰੀਡ ਦੇ ਵਿੱਚ, ਹਾਈਟ ਕੱਦ ਓਡਾ ਕੁ ਤੁਸੀਂ ਜਿਹੜਾ ਅਕਾਊਂਟ ਇਹਦਾ ਕਰ ਸਕਦੇ ਹੋ, ਠੀਕ ਆ ਜੀ। ਬਾਕੀ ਸਫਾਈ ਸਫੂਈ ਬੜੀ ਆ, ਚਮਕ ਦਮਕ ਪੂਰੀ ਆ ਵੱਛੀ ਦੀ, ਠੀਕ ਆ। ਸੋ ਹਵਾਨੇ ਲੇਵੇ ਦੀ ਸਾਫ ਸੁਥਰੀ ਆ, ਕੋਈ ਫੋਟ ਛਾਂਗ ਨਹੀਂ ਗੀ, ਐਕਸਟਰਾ ਬੱਚਾ ਨਹੀਂ ਗਾ, ਚਾਰ ਹੀ ਥਣ। ਹਾਂ ਤੋਰ ਮੰਦੀ ਵੀਰੇ, ਆਪਣੇ ਵੀਰ ਗੋਪੀ ਤੋਰ ਦੇ। ਬੱਚੇ ਤੇ ਲੈ ਚਲੀਏ ਇੱਕ ਵਾਰੀ ਹੈ ਜੀ। ਲਓ ਜੀ, ਸੋ ਇਹ ਬੱਚਾ, ਠੀਕ ਆ ਜੀ, ਠੀਕ ਆ ਜੀ। ਸੋ ਵੰਡ ਵਿਰਲ, ਬਾਕੀ ਸਪੇਸ ਵੰਡ ਚੰਗੀ ਆਪਸੀ ਤਰ੍ਹਾਂ ਦੀ। ਹਾਂ ਲੈ ਚਲੋ ਜੀ। ਮੰਦੀ ਵੀਰੇ, ਕੀ ਡਿਮਾਂਡ ਕਰਤੀ ਆ, ਵੱਛੀ ਦੇਣੀ ਕਿੰਨੇ ਦੀ ਆਪਾਂ ਅੱਜ?
ਇਹ ਰਾਜਵੀਰ ਆਪਾਂ ਦਿਨ ਲੈਣ ਵਾਲੀਆਂ ਗੱਲਾਂ ਕਰਨਾ ਅੱਜ।
ਹਾਂਜੀ।
ਇਹ ਨਾ ਕਰਨ ਨੂੰ ਐਵੇਂ ਮੈਂ ਚਾਲੀ ਕੀਤੀ ਜਾਵਾਂ, ਅਠੱਤੀ ਕੀਤੀ ਜਾਵਾਂ, ਇਹ ਹਾਂ ਨਾ ਪੈਂਤੀ ਦੀ ਹੋਈ ਦੇ ਦੇਣੀ ਆਪਾਂ ਪੈਂਤੀ ਦੀ।
ਹੂੰ ਹੂੰ ਪੈਂਤੀ ਦੀ। ਠੀਕ ਆ ਜੀ, ਠੀਕ ਆ।
ਹਾਂ,
ਲਓ ਦੋਸਤੋ, ਕੋਈ ਫਿਕਸ ਰੇਟ ਨਹੀਂਗਾ, ਫਿਕਸ ਤੋਂ ਭਾਵ ਇਹ ਆ ਵੀ ਪੈਂਤੀ ਹਜ਼ਾਰ ਲੈਣ ਦੇ ਨਾ ਵਿੱਚੋਂ ਮੌਕੇ ਤੇ ਕੋਈ ਵੀਰ ਆ ਜਾਂਦਾ, ਕੋਈ ਦੋ ਚਾਰ ਸੌ ਇੱਧਰ ਉੱਧਰ ਕੋਈ ਮਾਨਤਾਨ ਹੈਗਾ ਵਿੱਚ ਕੋਈ ਭਰਾ ਜੇ, ਠੀਕ ਹੈ ਜੀ, ਆਪਣੀ ਵੀਡੀਓ ਵੇਖ ਕੇ ਕੋਈ ਆ ਰਿਹਾ ਜਾਂ ਵੀਰ ਨੂੰ ਵੀ ਆਪਾਂ ਜ਼ਰੂਰ ਕਹਾਂਗੇ ਵੀ ਜਿੰਨਾ ਵਿੱਚ ਗੁੰਜਾਇਸ਼ ਆ ਵਿੱਚੋਂ ਮਾਨਤਾਨ ਹੋ ਜਾਊਗਾ।
ਮੈਂ ਕਰਾਂਗਾ ਮਾਨਤਾ।
ਵੱਛੀ ਚੰਗੀ ਆ ਜਿੰਨੀ ਵੀ ਆ ਸਫਾਈਆਂ ਦੇ ਵਿੱਚ।
ਤੇ ਬਾਕੀ ਚੋਣ ਚਾਣ ਦੀ ਵੀਰ ਆਪਣੇ ਵੱਲੋਂ ਪੂਰੀ ਪਾਸ, ਆਪਣੀ ਕੋਈ ਤਸੱਲੀ ਕਰੇ।
ਪਤਾ ਗੱਲ ਕੀ ਰਾਜਵੀਰ, ਵਪਾਰੀ ਤਾਂ ਲਾਉਂਦਾ ਪੂਰੀ ਵਾਹ ਲਾ ਕੇ ਵੀ ਪਾਸ ਕਰਕੇ, ਤੇ ਅੱਗੋਂ ਹੁਣ ਕੋਈ ਰੱਬ ਨਾ ਮਾਰੇ, ਬਾਕੀ ਐਵੇਂ ਦਾ ਪਾਸ ਕਰਕੇ ਲੈ।
ਹਾਂ ਹਾਂ ਆ ਆ ਉਹ ਕਈ ਵਾਰ ਆਪਾਂ ਗੱਲ ਕਰਦੇ ਨਾ ਵੀ ਯਾਰ ਰਾਤ ਚੀਜ਼ ਯਾਰ ਅਸੀਂ ਚਵਾਈ ਕੀਤੀ, ਤੜਕੇ ਨੂੰ ਪਤਾ ਨਹੀਂ ਕੀ ਹੋ ਗਿਆ, ਇਹ ਤਾਂ ਤੁਹਾਨੂੰ ਕੋਈ ਕਹਿ ਨਹੀਂ ਸਕਦੇ ਕਿ ਫਿਲਹਾਲ ਚਲੋ ਅੱਜ ਦੀ ਘੜੀ ਕਰਮਾਂ ਵਾਲੀ ਬਿਲਕੁਲ ਆਪਣੇ ਵੱਲੋਂ ਸੌ ਪਰਸੈਂਟ ਓਕੇ ਰਿਪੋਰਟ ਆ।
ਹਾਂ ਕੀ ਹੋ ਗਿਆ, ਹਾਂ ਉਹ ਨਹੀਂ ਪਤਾ ਲੱਗਦਾ। ਨਾ ਨਾ ਓਕੇ ਆ। ਹਾਂਜੀ ਹਾਂਜੀ
ਇੱਧਰ ਆਪਣੇ ਕੋਲ ਤੀਜੇ ਨੰਬਰ ਤੇ ਇੱਕ ਮਨਦੀਪ ਭਾਈ ਇੱਕ ਆਹ ਵੈੜ ਖੜੀ ਆ, ਕੱਦ ਕਾਠ ਵੱਡਾ, ਰੰਗ ਪ੍ਰਿੰਟ ਫੈਸ਼ਨ ਫੂਸ਼ਨ ਬਹੁਤ ਆ ਇਸ ਵੈੜ ਦਾ ਵੀ।
ਹਾਂਜੀ ਹਾਂਜੀ। ਇਹ ਰਾਜਵੀਰ ਇਹ ਨਾ ਇੱਥੇ ਜੀ ਨਹੀਂ ਲਾਉਂਦੇ, ਇਹ ਦੁੱਧ ਤਾਂ ਹੈਗਾ ਅਠਾਰਾਂ ਲੀਟਰ ਨਾਰਮਲੀ, ਤੇ ਇਹਨੇ ਜੀ ਨਹੀਂ ਲਾਇਆ ਗੜੀ ਨਹੀਂ ਚੱਜ ਨਾਲ ਪੱਠੇ ਪੁੱਠੇ ਨਹੀਂ ਜਾਂਦੇ ਹੈ।
ਕੀ ਡਿਟੇਲ ਇਹਦੀ? ਅੱਛਾ ਜੀ, ਆ ਅੱਜ ਭਲਕੀ ਆਇਆ ਐਨੀਮਲ ਇਹ, ਅੱਜ ਭਲਕੀ ਆਈ ਆ, ਉਹ ਫਿਰ ਹੋ ਜਾਂਦਾ ਥੋੜਾ ਜਿਹਾ।
ਕੱਲ ਆਈ ਹੈ। ਆਹ
ਕਈ ਵਾਰ ਪਸ਼ੂ ਦੀ ਇੱਕ ਥਾਂ ਤੇ ਰਹਿਣ ਬਸੇਰਾ ਹੋਵੇ ਤੇ ਉਹ ਅੱਗੇ ਨਵੀਂ ਥਾਂ ਤੇ ਜਾਏ ਤੇ ਬੰਦਾ ਆਪਾਂ ਗੱਲ ਕਰਦੇ ਹੁੰਦੇ ਵੀ ਆਪਾਂ ਦੋ ਦਿਨ ਵਾਂਢੇ ਚਲੇ ਜਾਈਏ, ਨਾਪਣ ਨੂੰ ਨਹੀਂ ਆਉਂਦੀ।
ਆਹ ਆ ਨੀਂਦ ਨਹੀਂ ਆਉਂਦੀ, ਨਹੀਂ ਆਉਂਦੀ।
ਆ ਸਹੀ ਇਸ ਤਰ੍ਹਾਂ ਹੀ ਆ। ਤੇ ਇਹਦਾ ਮਨਦੀਪ ਭਾਈ ਇਹਦਾ ਸੂਆ ਦੱਸ ਦਈਏ ਵੀ ਸੂਆ ਕਿੰਨਾ ਹੋਊਗਾ ਘੱਟੋ ਘੱਟ?
ਹਾਂ ਇਹ ਹੈਗੀ ਆ ਦੂਜਾ ਸੂਆ।
ਦੂਜੇ ਆ।
ਹਾਂ
ਤੇ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਸੂਈ ਨੂੰ ਕੋਈ ਹੋ ਗਏ ਨੇ ਅਠਾਰਾਂ ਵੀਹ ਦਿਨ ਹੀ ਹੋਏ ਆ। ਉਹ ਬੱਚਾ ਨਾਲ ਇਹਦੇ।
ਲਓ ਵੀ ਮਗਰ ਦੋਸਤੋ ਬੱਚਾ ਹੈ, ਆ ਬੱਚਾ ਤੁਸੀਂ ਚੈੱਕ ਕਰੋ, ਠੀਕ ਆ ਜੀ।
ਹਾਂ ਲਓ
ਕੋਈ ਅਠਾਰਾਂ ਵੀਹਾਂ ਦਿਨਾਂ ਦਾ ਸਮਾਂ ਹੋ ਗਿਆ, ਦੂਜਾ ਕੁ ਸੂਆ ਇਹ ਵੈੜ ਸੂਈ ਆ ਤੇ ਅਠਾਰਾਂ ਵੀਹਾਂ ਦਿਨਾਂ ਦਾ ਬੱਚਾ ਕਰੋ ਚੈੱਕ, ਠੀਕ ਆ ਜੀ। ਤੇ ਇਹਦੇ ਥੱਲੇ ਹੁਣ ਹੁਣ ਆਪਾਂ ਕਿੰਨਾ ਚਵਾ ਦਾਂਗੇ, ਜਿਹੜਾ ਮਤਲਬ ਕਿ ਚਲੋ ਤੁਸੀਂ ਉੱਥੇ ਤਸੱਲੀ ਕੀਤੀ ਭਾਵੇਂ ਅਠਾਰਾਂ ਦੀ ਸੀ, ਇੱਥੋਂ ਆਪਾਂ ਕਿੰਨਾ ਚਵਾ ਕੇ ਦਵਾਂਗੇ ਹੁਣ?
ਹੁਣ ਇਹਦੇ ਥੱਲੇ ਹੈਗਾ ਪੰਦਰਾਂ ਲੀਟਰ।
ਪੰਦਰਾਂ ਲੀਟਰ।
ਆ ਜੀ ਨਹੀਂ ਲਾਇਆ ਗੜੀ ਨੇ।
ਠੀਕ ਹੈ ਵੀਰੇ। ਉਹ ਗੱਲ ਇਹ ਵੀ ਖਾਊ ਕੁਛ ਨਾ ਕੁਛ ਪਸ਼ੂ ਅੰਦਰ ਜਾਊਗਾ ਤੇ ਦੇਊਗਾ।
ਹਾਂ
ਥੋੜਾ ਜਿਹਾ ਪਸ਼ੂ ਦੋਸਤੋ ਕਈ ਵਾਰ ਨਵੀਂ ਥਾਂ ਤੇ ਆ ਕੇ ਓਪਰਾ ਕਰ ਜਾਂਦੇ ਆ, ਕਈ ਵਾਰ ਦਾਣਾ ਫੱਕਾ ਨਹੀਂ ਖਾਂਦੇ ਗੇ, ਪੱਠਾ ਡੱਕਾ ਨਹੀਂ ਖਾਂਦੇ ਕਿ ਉਹਦੇ ਕਰਕੇ ਕਿਤੇ ਨਾ ਕਿਤੇ ਦੁੱਧ ਤੇ ਸਾਰੇ ਵੀਰਾਂ ਨੂੰ ਪਤਾ ਵੀ ਡਿਕਰੀਜ਼ ਹੋਣਾ ਹੀ ਹੋਣਾ, ਠੀਕ ਆ ਜੀ, ਘਟਣਾ ਹੀ ਘਟਣਾ। ਤੇ ਉਹ ਅੱਛਾ ਜੀ,
ਲਿਆਂਦੀ ਘਰੋਂ ਆ ਨਾ, ਕਈ ਵਾਰ ਹੁੰਦੀ ਆ ਵੀ ਕੋਈ ਇਧਰੋਂ ਖੱਬੇ ਸੱਜੇ ਚਲੇਗੀ, ਉਧਰੋਂ ਆ ਗਈ, ਪਰ ਨਹੀਂ ਇਹ ਘਰ ਚੋਂ ਲਏ ਪੈਂਦਾ ਫਰਕ।
ਹਾਂ ਬਿਲਕੁਲ, ਉਹ ਇਹ ਵੀ ਫਰਕ ਵੱਡਾ ਹੈ। ਵਪਾਰ ਲਾਈਨ 'ਚ ਪਸ਼ੂ ਘੁੰਮਿਆ ਹੋਵੇ ਨਾ ਫਿਰ ਉਹਦਾ ਥੋੜੀ ਹੋਰ ਗੱਲ ਹੁੰਦੀ ਆ।
ਹਾਂ ਹੋਰ ਬਣ ਜਾਂਦੀ ਹੈ।
ਤੇ ਹਾਂ ਲਿਆਓ ਵੀਰ, ਵੀਰ ਗੋਪੀ ਤੋੜ ਕੇ ਦਿਖਾਓ ਇਹਨੂੰ। ਬਾਕੀ ਰਹੀ ਗੱਲ ਦੋਸਤੋ ਕੱਦ ਕਾਠ ਦੀ, ਕੱਦ ਵੱਡਾ ਇਸ ਵੈੜ ਦਾ, ਲੰਬਾਈ ਲੰਬੂਈ ਤੁਹਾਨੂੰ ਪੂਰੀ ਆਪਾਂ ਚੈੱਕ ਕਰਾ ਦਿੰਨੇ ਆ। ਤੇ ਪੰਦਰਾਂ ਕਿੱਲੋ ਜਿਹੜਾ ਮੇਰੇ ਵੀਰ ਕਿਸੇ ਨੇ ਇੱਥੇ ਆਣ ਕੇ ਆਪਣੀ ਤਸੱਲੀ ਕਰ ਲੈਣੀ ਆ, ਪੰਦਰਾਂ ਕਿੱਲੋ ਆ। ਤੇ ਬਾਕੀ ਆ ਹਵਾਨਾ ਲੇਵਾ ਜੇ, ਠੀਕ ਆ ਜੀ। ਤੇ ਸੂਈ ਨੂੰ ਕੋਈ ਅਠਾਰਾਂ ਵੀਹ ਦਿਨ ਦਾ ਸਮਾਂ ਹੋ ਗਿਆ ਜੀ। ਥੋੜੇ ਪੱਠੇ ਡੱਕੇ ਨਹੀਂ ਖਾਦੇ, ਪੇਟ ਪੂਟ ਵਾਲੇ ਪਾਸੇ ਪਤਾ ਲੱਗੀ ਜਾਂਦਾ ਪਸ਼ੂ ਭਰਿਆ ਨਹੀਂ ਅਜੇ ਅੰਦਰੋਂ।
ਪੂਰਾ ਨਹੀਂ ਭਰਿਆ ਇਹ ਨਾ, ਜੀ ਨਹੀਂ ਲਾਉਂਦੀ।
ਹਾਂ
ਬਾਕੀ ਇਹ ਆ ਵੀ ਜਿਹੜੇ ਭਰਾ ਨੇ ਖੜੀ ਨਾ ਕਰੂਗਾ ਲਊਗਾ ਨਜ਼ਾਰੇ ਹੀ।
ਹਾਂਜੀ ਹਾਂਜੀ ਠੀਕ ਆ ਠੀਕ ਆ।
ਹਾਂ
ਲਓ ਵੀ ਦੋਸਤੋ ਆਲ ਰਾਊਂਡ ਤੋਂ ਆਪਾਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਆ ਹਵਾਨਾ ਚੱਡਾ, ਠੀਕ ਆ ਜੀ। ਆਹ ਦੇਖੋ ਜੀ, ਹਾਂ ਠੀਕ ਆ ਜੀ, ਮੋੜ ਲਈਏ। ਬਾਕੀ ਵੇਣ ਵੂਣ ਹਵਾਨੇ ਲੇਵੇ ਦੇ ਉੱਪਰ ਕਾਫੀ ਮੋਟੀਆਂ ਨੇ, ਠੀਕ ਆ। ਤਾਂ ਦੁੱਧ ਦੋਸਤੋ ਜਿਹੜਾ ਪਸ਼ੂ ਸੱਜਰ ਸੋਇਆ ਨਾਰਮਲੀ ਕੋਈ ਮਹੀਨੇ ਖੰਡ ਪੱਚੀਆਂ ਦਿਨਾਂ ਤੇ ਚੰਗੀ ਕਿਸੇ ਭਰਾ ਦੀ ਸੇਵਾ ਰਹਿੰਦੀ ਹੈ, ਤੁਸੀਂ ਪੰਦਰਾਂ ਦਾ ਅਠਾਰਾਂ ਦਾ ਅਠਾਰਾਂ ਤੋਂ ਪਲੱਸ ਦੁੱਧ ਦੀ ਚਵਾਈ ਕਰ ਸਕਦੇ ਜੇ, ਕਿਉਂਕਿ ਪਿੱਛੋਂ ਜਿੱਥੋਂ ਵੀ ਆਈ ਹੈ ਕੋਈ ਅਠਾਰਾਂ ਕੁ ਲੀਟਰ ਵੀਰ ਦੱਸ ਰਿਹਾ ਵੀ ਇੱਥੇ ਆ ਕੇ ਥੋੜਾ ਜਿਹਾ ਪਸ਼ੂ ਘਟ ਗਿਆ।
ਚੱਲ ਚੱਲ ਚੱਲ।
ਮਨਦੀਪ ਵੀਰੇ, ਇਹ ਤਾਂ ਹੋ ਗਈ ਵੈੜ ਆਪਣੇ ਕੋਲ ਸੂਈ ਸਵਾਈ, ਇਹਦਾ ਕੀ ਲੈਣੇ ਦੇਣੇ ਰਹਿਣਗੇ, ਮੁੱਲ ਕੀ ਆ?
ਇਹਦਾ ਰਾਜਵੀਰ ਕਰਨ ਨੂੰ ਐਵੇਂ ਕੋਈ ਸੱਤਰ ਬਹੱਤਰ ਵਾਲੀਆਂ ਗੱਲਾਂ ਨਹੀਂ ਕਰਨੀਆਂ,
ਹਾਂਜੀ,
ਪੈਂਹਠ ਦੀ ਦੇ ਦੇਣੀ ਆ।
ਪੈਂਹਠ ਦੀ।
ਆ
ਚਲੋ ਹੋਰ ਮੌਕੇ ਤੇ ਕਰਦੇ ਆ ਲੈਸ ਆ ਕਰਦੇ ਆ ਲੈਸ।
ਉਹ ਕਰਦੇ ਆ ਕੋਈ ਨਹੀਂ ਭੈਣ ਭਰਾ ਨੂੰ, ਏਡੀ ਗੱਲ ਨਹੀਂ।
ਲਓ ਵੀ ਇਹ ਪੈਂਹਠ ਹਜ਼ਾਰ ਦੀ ਬੱਚੀ ਦੋਸਤੋ ਤੁਹਾਨੂੰ ਮਿਲ ਜੂਗੀ।
ਹਾਂ,
ਠੀਕ ਆ ਜੀ, ਦੁੱਧ ਤੁਹਾਨੂੰ ਨੋਟ ਕਰਾ ਦਿੱਤਾ, ਜੋ ਸਿਚੁਏਸ਼ਨ ਬਣੀ ਹੈ, ਠੀਕ ਆ ਜੀ, ਉਹ ਤੁਹਾਨੂੰ ਨੋਟ ਕਰਾ ਦਿੱਤੀ ਆ। ਅੱਗੇ ਨੈਕਸਟ ਮੇਰਾ ਵੀਰ ਕੋਈ ਲਿਜਾ ਕੇ ਚੰਗੀ ਸੇਵਾ ਕਰ ਲਓਗੇ, ਦੁੱਧ ਚੜ ਜੂਗੀ ਕਰਮ ਵਾਲੀ, ਕਿਉਂ ਤਾਂ ਸੂਆ ਜਿਹੜਾ ਬਿਲਕੁਲ ਸੱਜਰ ਤਾਜੀ ਸੂਈ ਆ। ਇੱਧਰ ਇੱਕ ਬਹੁਤ ਖੂਬਸੂਰਤ ਚੰਗੀ ਵੈੜ ਤੁਹਾਨੂੰ ਦਿਖਾਉਣੇ ਆ, ਢੁੱਕੀ ਆ, ਤਿਆਰੀ ਦੇ ਵਿੱਚ ਆ, ਤੇ ਬਾਕੀ ਫੈਸ਼ਨ ਫੂਸ਼ਨ ਬਹੁਤ ਆ ਵੈੜ ਦਾ, ਇਹਦਾ ਵੀ ਆਪਾਂ ਪੂਰਾ ਵੇਰਵਾ ਲੈਂਦੇ ਆ। ਤੇ ਵੀਰ ਮਨਦੀਪ, ਇਹਦਾ ਸੂਆ ਕਿੰਨਵਾਂ ਕਿੰਨਵਾਂ ਸੂਆ ਸੁੰਦੀ ਗਾਣ?
ਸੂਆ ਤਾਂ ਦੂਜਾ ਸੂਣਾ ਇਹਨੇ।
ਦੂਜਾ ਸੂਆ।
ਹਾਂਜੀ,
ਤੇ ਸਮਾਂ ਲੈਂਦੀ ਕਿੰਨਾ ਕੁ ਅਜੇ?
ਸਮਾਂ ਲੈ ਜੇ ਕੋਈ ਦੋ ਦਿਨ, ਹਫਤਾ ਵੀ ਖੜ ਸਕਦੀ ਆ,
ਵੈੜ ਥੱਲਿਓਂ ਅਜੇ ਬੰਨੀ ਬੁੰਨੀ ਆ, ਹਫਤਾ ਵੀ ਹੋ ਸਕਦਾ, ਅੱਠ ਦਿਨ ਵੀ ਲੈ ਜਾ ਕੇ ਇੱਥੇ ਕਿ ਲੈਂਦੀ ਆ, ਕੋਈ ਪਤਾ ਨਹੀਂਗਾ।
ਮੈਂ ਨਾ ਦਸ ਵੀ ਖੜ ਸਕਦੀ ਰਾਜ।
ਤੇ ਨਿੱਗਰ ਨੁੱਗਰ ਆ ਪਿੰਡੇ ਪੁੰਡੇ ਵਾਲੇ ਪਾਸਿਓਂ ਆ।
ਹੂੰ, ਪੂਰੀ ਫੁੱਲ ਆ ਜੇ, ਕੋਈ ਫਿੱਸੀ ਨਹੀਂ ਤੋਂ
ਲਓ ਦੋਸਤੋ, ਸੌਖੀ ਹੈ ਵੈੜ, ਸਾਰੇ ਬੰਨਿਓ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੰਨੇ ਆ। ਤੇ ਦਿਨ ਕੱਢ ਜੇ ਤੇ ਕੱਢ ਜੇ, ਖੁੱਚਾਂ ਤੋਂ ਬਿਲਕੁਲ ਉੱਪਰ ਤੁਸੀਂ ਵੇਖੋਗੇ ਵੀ ਅੱਧੀ ਅੱਧੀ ਗਿੱਠ ਅੱਠ ਅੱਠ ਸੱਤ ਸੱਤ ਇੰਚ ਉੱਪਰ ਜਿਹੜਾ ਹਵਾਨਾ ਚੱਡਾ ਕਰਮ ਵਾਲੀ ਨੂੰ, ਫਿਕਸ ਹਵਾਨਾ ਲੇਵਾ ਫਾੜੀ ਵਾਲਾ, ਠੀਕ ਆ ਜੀ। ਤੇ ਇਹੋ ਜਿਹਾ ਜਿਹੜਾ ਹਵਾਨਾ ਚੱਡਾ ਨਾਰਮਲੀ ਇੱਥੇ ਆ ਕੇ ਆਪਾਂ ਜੱਜਮੈਂਟ ਕਰਨੀ ਸ਼ੁਰੂ ਕਰ ਦਿੰਦੇ ਵੀ ਸ਼ਾਇਦ ਦੋ ਚੌਂ ਦਿਨਾਂ 'ਚ ਪਸ਼ੂ ਆ ਜਾਊਗਾ, ਪਰ ਕਈ ਵਾਰ ਅੱਠ ਦਿਨ ਵੀ ਲੈ ਕੇ ਜਾ ਸਕਦਾ, ਹਫ਼ਤਾ ਖੰਡ ਵੀ। ਉਹ ਆਪਾਂ ਅੱਗੇ ਸਮੇਂ ਤੇ ਛੱਡ ਦਿੰਦੇ ਆ, ਤੁਹਾਨੂੰ ਇੱਕ ਵਾਰੀ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ। ਦੂਜਾ ਸੂਆ ਉੱਪਰੋਂ ਬਿਲਕੁਲ ਵਧੀਆ ਪਿੱਠ ਪੂੜਾ, ਤੇ ਇਧਰੋਂ ਤੁਸੀਂ ਵੇਖੋ ਇੱਕ ਪਾਸਿਓਂ, ਠੀਕ ਆ ਜੀ, ਵਜਨ ਵੇਟ ਪੂਰਾ।
ਰਾਜ ਵੀਰੇ। ਇਹ ਫਾਰਮ ਚ ਲਏ ਆ।
ਅੱਛਾ ਜੀ,
ਹਾਂਜੀ, ਉਹਨਾਂ ਦਾ ਦਿੱਤੀ ਤੀਹ ਲੀਟਰ ਦੀ ਗਰੰਟੀ ਇਹਦੀ।
ਅੱਛਾ ਜੀ, ਠੀਕ ਆ ਜੀ।
ਆ
ਹੌਲੀ ਹੌਲੀ ਸਲੋ ਤੋਰ ਲਈਏ, ਥੋੜੀ ਜੀ ਸਲੋ ਤੋਰ ਲਈਏ। ਆਹ ਦੇਖੋ, ਮਤਲਬ ਕਿ ਪਿਛਲੇ ਸੂਬੇ ਚਲੋ ਦੱਸਿਆ ਹੋਊਗਾ ਉਹਨਾਂ ਨੇ ਕੋਈ ਥੋੜੀ ਬਹੁਤੀ ਕੋਈ ਮਿਲਕ ਦੀ ਕੋਈ ਗੱਲਬਾਤ ਵੀ ਹੈ।
ਆ ਆਹੋ ਜਵਾਇਆ ਨੇ ਛੱਬੀ ਸਤਾਈ ਲੀਟਰ ਤੇ ਕੀ ਆਉਂਦੇ ਸੀ ਵੀ ਤੀਹ ਨਾਰਮਲ ਚਾਹੀਦਾ ਨੂੰ ਜਿੱਦੀ ਵਹਿੜ ਆ।
ਹੂੰ ਹੂੰ ਠੀਕ ਆ ਜੀ, ਠੀਕ ਆ ਜੀ। ਲਓ ਤੁਸੀਂ ਵੀਰ ਮਨਦੀਪ ਇੱਕ ਵਾਰੀ ਥੋੜੀ ਨੋਟ ਕਰਾ ਦਈਏ, ਮੈਨੂੰ ਤਾਂ ਮਾੜਾ ਜਿਹਾ ਇੱਧਰੋਂ ਮਾੜੀ ਛਾਪ ਢਲੀ, ਕਈ ਵਾਰ ਪਸ਼ੂ ਆਪਾਂ ਕਹਿ ਦਈਏ ਨਾ ਵੀ ਜੰਮਦੇ ਜੁੰਮਦੇ ਮਾੜਾ ਮੋੜ ਜੀ ਕੇਰਾਂ।
ਆਹੋ, ਉਹ ਨਾ ਕਿਤੇ ਮਾੜੀ ਮੋਟ ਕਿਤੇ ਆ ਡਿੱਗੀ ਆ।
ਆਹੋ, ਮਾੜੀ ਜਿਹੀ ਕਈ ਵਾਰ ਪਸ਼ੂਆਂ ਦੇ ਵਿੱਚ ਆਪਾਂ ਦੇਖਦੇ ਹੀ ਆ ਕਈ ਬਹਾਨੇ ਦੇਵੇ।
ਹਾਂ, ਤੇ ਹੈਗੀ ਮੈਂ ਉੱਨੀ ਕੀ ਫਰਕ ਹੀ ਆ। ਹਾਂ,
ਤੇ ਆਹ ਦੇਖੋ ਜੀ, ਆਹ ਦੇਖੋ, ਵਾਹ ਜੀ ਵਾਹ। ਨਹੀਂ ਬੱਚੇ ਵੀ ਭਾਵੇਂ ਤਸੱਲੀ ਕਰਨੀ ਪੁੱਤ, ਕਰਾਈ ਮਾੜਾ ਜਿਹਾ, ਆ ਲੈ ਬੇਟਾ ਕਰਾਇਓ, ਆਏ ਹੱਥ ਲਾਇਓ ਥਣਾ ਨੂੰ ਹੱਥ ਲਾ ਪੁੱਤ।
ਆ ਮੈਂ ਨਾ ਆਵੇ ਆ ਲੈ ਥਣਾ ਨੂੰ ਹੱਥ ਲਾ।
ਆਹ ਦੇਖੋ ਜੀ, ਠੀਕ ਹੈ ਜੀ। ਇਹਨੂੰ ਕਹਿੰਦੇ ਆਪਾਂ ਵੀ ਭਾਵੇਂ ਬੱਚਾ ਬੈਠ ਕੇ ਚਵਾਈ ਕਰੀ ਚੱਲੇ ਹੈ, ਵੀ ਸੰਡੇ ਧੀਰੇ ਸੀਲ ਸਾਊ ਪਸ਼ੂ ਆ। ਆ ਲਿਆਓ ਵੀਰ ਗੋਪੀ, ਅੱਗੇ ਮੋੜ ਕੇ ਦਿਖਾ ਦਿੱਤੀ।
ਲਓ ਦੋਸਤੋ, ਵੈੜ ਚੰਗੀ ਆ, ਚੰਗੀ ਕਾਰਗੁਜ਼ਾਰੀ ਦਊਗੀ ਆਉਣ ਵਾਲੇ ਸਮੇਂ ਦੇ ਵਿੱਚ।
ਆਹ
ਦੁੱਧ ਵਾਲੇ ਪਾਸਿਓਂ ਜੇਕਰ ਆਪਾਂ ਵੇਖੀਏ, ਕਿਉਂਕਿ ਆਰਡਰ ਬਹੁਤ ਸੋਹਣਾ, ਪਰਫੈਕਟ ਆਰਡਰ ਆ।
ਰਾਜਵੀਰ ਇਸ ਤਰ੍ਹਾਂ ਵਹਿੜਾ ਭਾਈ ਦੀਆਂ ਇਹ ਜਾਂਦੀ ਘੋੜੀ ਅੱਗੋਂ।
ਬਿਲਕੁਲ ਜੀ ਬਿਲਕੁਲ। ਆ ਇੱਕ ਵਾਰੀ ਵੀਰ ਗੋਪੀ ਇਹਦੇ ਨੇੜੇ ਨੇੜੇ ਇੱਥੇ ਕਿ ਦੋ ਕੁ ਗੇੜੇ ਕਢਾਈਏ ਇਹਦੇ, ਐ ਇਹਨੂੰ ਤੋੜ ਕੇ ਦਿਖਾ ਦਿਓ ਇੱਕ ਵਾਰੀ ਲਾਗੇ ਲਾਗੇ ਇੱਥੇ। ਆਹ ਦੇਖੋ ਜੀ,
ਖਲੋਇਆ ਮੈਂ ਕਢਾਉਣਾ। ਚੱਲ ਪੁੱਤ ਓਏ ਚੱਲ।
ਲਓ ਵੀ ਠੀਕ ਆ ਜੀ, ਪੂਰੀ ਫੁਰਤੀ ਦੇ ਵਿੱਚ ਆ, ਨਵਾਂ ਅੰਗ ਆ। ਤੇ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਜੇਕਰ ਪਸ਼ੂ ਦੋਸਤੋ ਨਵਾਂ ਤਾਂ ਤਕਰੀਬਨ ਪਹਿਲੇ ਦੂਜੇ ਦੂਜੇ ਸੂਏ ਤੀਜੇ ਸੂਏ ਵੀ ਪਸ਼ੂ ਕੋਈ ਵਡੇਰਾ ਨਹੀਂ ਹੁੰਦਾ ਗਾ, ਠੀਕ ਆ ਜੀ। ਨਾਰਮਲ ਚੰਗੇ ਮਿਲਕ ਤੇ ਪਸ਼ੂ ਦੂਜੇ ਤੀਜੇ ਸੂਏ ਅਕਸਰ ਆਉਂਦੇ ਆ, ਠੀਕ ਆ। ਥੱਲਿਓਂ ਇੱਕ ਸਾਰ ਲੇਵਾ ਤੇ ਤਕਰੀਬਨ ਅੱਠ ਸੱਤ ਕੁ ਦਿਨ ਅੰਗ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਹੈ ਜੀ। ਲੈਂਦੀ ਆ ਦਿਨ ਇੰਨੇ ਕੁ ਹਜੇ। ਤੇ ਵੀਰ ਮਨਦੀਪ, ਇਹ ਦਵਾਂਗੇ ਕਿੰਨੇ ਦੀ ਆਪਾਂ ਅੱਜ ਆਪਣੇ ਕਿੱਲੇ ਤੋਂ?
ਜੀ ਦਾ ਕਰਦਾ ਵਹਿੜ ਵਾਲੇ ਵੇਖ ਕੇ ਵਾਹਵਾ ਪੈਸੇ ਲੈ ਲਈਏ।
ਵਾਹਵਾ ਹੀ ਲੈ ਲਈਏ, ਵਾਹਵਾ ਕਿੰਨੇ ਕੁ ਲੈ ਲਈਏ ਫਿਰ?
ਆਹ ਪਰ ਫੇਰ ਆਖੀਦਾ ਭੈਣ ਭਰਾਵਾਂ ਦੀ ਲੋੜ ਆ, ਨਾ ਗਾਂ ਵੀ ਲੋੜ ਆ।
ਆ ਨਹੀਂ ਵੇਖੋ ਜੀ, ਮਾਲ ਇਸੇ ਤਰ੍ਹਾਂ ਤੁਰਿਆ ਹੋਵੇ ਤੇ ਤੁਰਿਆ ਜਾਵੇ, ਆਪਣਾ ਭੈਣ ਭਰਾ ਵੀ ਸੌਖਾ, ਆਪਾਂ ਵੀ ਸੌਖੇ।
ਆ ਸੌਖੇ ਨਹੀਂ ਨਹੀਂ ਚਲੋ ਘਰਾਂ ਰੱਖੇ ਘਰ ਨੇ ਔਖੇ ਹੋ ਗਏ ਅਗਲਾ ਡੰਗਰ ਲੈਂਦਾ।
ਹਾਂਜੀ, ਇਸੇ ਤਰ੍ਹਾਂ ਹੀ ਆ। ਆ ਬਿਲਕੁਲ ਵੀਰ ਬਿਲਕੁਲ।
ਆ ਇਹ ਵੀ ਕਰਾਉਣ ਨੂੰ ਭਾਵੇਂ ਕਿ ਅੱਸੀ ਕਰਾ ਲਈਏ ਕਰ ਲਈਏ, ਪਚਾਸੀ ਕਰ ਲਈਏ, ਪਰ ਆਪਾਂ ਜਿੱਥੇ ਛੱਡਣੀ ਆ ਉੱਥੇ ਆਪਾਂ ਪਝੱਤਰ ਦੀ ਦੇ ਦੇਣੀ ਹੈ।
ਹਾਂਜੀ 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 ਪਝੱਤਰ ਦੀ
ਆ
ਮਾਨਤਾਨ ਵਿੱਚੋਂ ਹੋ ਜਾਣਗੇ।
ਆ ਕੋਈ ਥੋੜੀ ਬਹੁਤੀ ਛੋਟ ਕਰ ਦਿਆਂਗੇ।
ਹਾਂ, ਸਿਆਲੀ ਦਿਹਾੜੀਆਂ ਕੋਈ ਛੋਟ ਛੱਪਾ ਖੁੱਲਾ ਕਰਦੀ ਆ ਬੰਦਾ, ਚਲੋ ਕੋਈ ਖੁਸ਼ੀ ਚਾਅ ਬੜਾ ਹੁੰਦਾ ਵੀ ਚੱਲ ਜਾਂਦੇ ਜਾਂਦੇ ਕੋਈ ਚੀਜ਼ ਹੀ ਲੈ ਲਈਏ।
ਆ ਚਲੋ ਫਿਰ ਹਜ਼ਾਰ ਛੱਡ ਦਿੰਦੇ, ਹਜ਼ਾਰ ਦਾ ਤਾਂ ਸੌਦਾ ਹੀ ਆ ਜੂ।
ਦੋ ਚਾਹ ਬੰਦਿਆਂ 'ਚ ਬਹਿ, ਜਦੋਂ ਬੰਦਾ ਦੋ ਚਾਰ ਕੋਈ ਆ ਜਾਣ ਤੇ ਚਾਰ ਬੰਦੇ ਬਹਿ ਕੇ ਕੋਈ ਇੰਜੋਇਮੈਂਟ ਤਾਂ ਕਰ ਲੈਣ, ਕੋਈ ਚੱਲ ਜਾਂਦਾ ਕੰਮ ਆ।
ਆ ਹਜ਼ਾਰ ਨਾਲ ਚੱਲ ਜਾਂਦਾ ਕੰਮ, ਆ ਜਾਂਦਾ ਹਜ਼ਾਰ ਨਾਲ ਪੁੱਤ।
ਬਿਲਕੁਲ।
ਹਾਂ
ਲਓ ਵੀ ਭਰਾਵੋ, ਮਾਨਤਾਨ ਜਿਹੜਾ ਹੋ ਜਾਊਗਾ ਹਜ਼ਾਰ ਖੰਡ ਦਾ। ਮੇਰਾ ਵੀਰ ਜਿੱਦਾਂ ਮਰਜ਼ੀ ਤੁਸੀਂ ਆਣ ਕੇ ਇੱਥੇ ਤਸੱਲੀ ਕਰੋ, ਆਪਣੇ ਤਿੱਪ ਤਪਾ ਕੇ ਭਰਾ ਕੇ। ਇਹ ਅੱਜ ਨਾਗਣੇ ਵੀਰ ਮਨਦੀਪ ਹੋਣਾ ਦੇ ਇਸ ਕਿੱਲੇ ਤੇ, ਇਸ ਘਰੇ, ਇਸ ਫਾਰਮ ਤੇ ਟੋਟਲ ਚਾਰ ਐਨੀਮਲ ਨੇ, ਠੀਕ ਆ ਜੀ। ਸੋ ਪਸ਼ੂ ਚੰਗੇ ਲੱਗੇ ਹੋਣਗੇ ਤੇ ਬਾਕੀ ਮੇਰਾ ਵੀਰ ਵੱਧ ਤੋਂ ਵੱਧ ਵੀਡੀਓ ਅੱਗੇ ਜਰੂਰ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿਸੇ ਨਵੇਂ ਭੈਣ ਭਰਾਵਾਂ ਤੱਕ ਆਪਣੀ ਇਹ ਕਵਰੇਜ ਪਹੁੰਚ ਸਕੇ। ਅੱਜ ਮਨਦੀਪ ਭਾਈ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਇਹ ਅਠਾਨਵੇਂ ਸੱਤ ਇਕਹੱਤਰ ਚੁਰਾਸੀ ਅੱਠ ਅਠਤਾਲੀ ਤੇ ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ।
ਹਾਂਜੀ, ਠੀਕ ਆ ਜੀ, ਆ ਠੀਕ ਹੈ ਜੀ।
ਹਾਂ।
ਲਓ ਦੋਸਤੋ, ਦੋਵੇਂ ਨੰਬਰ ਵੀਰ ਮਨਦੀਪ ਸਿੰਘ ਉਹਨਾਂ ਦੇ ਸਕਰੀਨ ਦੇ ਉੱਪਰ ਚੱਲਣ ਡਏ ਆ। ਕਾਲ ਕਰੋ, ਸੰਪਰਕ ਕਰੋ, ਇੱਥੇ ਵਿਜ਼ਿਟ ਕਰੋ, ਆਣ ਕੇ ਤਸੱਲੀ ਕਰੋ। ਸੋ ਪਸ਼ੂ ਚੰਗੇ ਆ, ਬਾਕੀ ਜਿਹੋ ਜਿਹੋ ਜਿਹਾ ਕਿਸੇ ਵੀਰ ਨੇ ਪਸ਼ੂ ਖਰੀਦਣਾ, ਜਿਹੋ ਜਿਹਾ ਭਾਅ ਪੜਤਾ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।